ਆਪਣੇ ਮਾਂ ਪਿਓ ਤੋਂ ਬਿਨਾਂ ਆਪਾਂ ਕੱਖ ਵੀ ਨਹੀਂ ਹੈਗੇ। ਜਿਨ੍ਹਾਂ ਦੇ ਤੁਰ ਜਾਂਦੇ ਆ, ਉਹਨਾਂ ਨੂੰ ਪਤਾ ਲੱਗਦਾ। ਉਹਨਾਂ ਦਾ ਖਿਆਲ ਰੱਖਿਆ ਕਰੋ, ਦਿਲ 'ਚ ਵਸਾ ਕੇ ਰੱਖਿਆ ਕਰੋ। ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਅੱਜ ਪਿੱਛੇ ਖੜੇ ਨੇ ਦੇਖਣਾ ਸੀ ਉਹਨੇ, ਪਰ ਕੋਈ ਨਹੀਂ, ਮੈਨੂੰ ਪਤਾ ਉੱਤੇ ਬੈਠੇ ਵੀ ਦੇਖ ਰਹੇ ਆ।
ਬੀਤੇ ਦਿਨੀ Karan Aujla ਨੇ ਚੰਡੀਗੜ੍ਹ ਦੇ ਵਿੱਚ ਲਾਈਵ ਸ਼ੋਅ ਕੀਤਾ ਹੈ, ਜਿੱਥੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਉਹਨਾਂ ਦੇ ਲਾਈਵ ਸ਼ੋਅ ਦੇ ਵਿੱਚ ਕਾਫੀ ਜ਼ਿਆਦਾ ਭੀੜ ਸੀ ਅਤੇ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਦੇ ਗਾਣਿਆਂ ਤੇ ਧਮਾਲਾਂ ਪਾਉਂਦੇ ਹੋਏ ਵੀ ਨਜ਼ਰ ਆਏ। ਉੱਥੇ ਹੀ ਕਈ ਭਾਵੁਕ ਪਲ ਵੀ ਦੇਖਣ ਨੂੰ ਮਿਲੇ। ਤੁਹਾਨੂੰ ਦੱਸ ਦਈਏ ਕਿ Karan Aujla ਹੀਰੇ ਦੀ ਚੇਨ ਦੇ ਵਿੱਚ ਜੜੀ ਆਪਣੇ ਮਾਤਾ-ਪਿਤਾ ਦੀ ਫੋਟੋ ਗਲੇ ਦੇ ਵਿੱਚ ਪਾ ਕੇ ਭਾਵੁਕ ਹੋ ਗਏ ਅਤੇ ਕਿਹਾ ਕਿ ਆਪਣੇ ਮਾਤਾ-ਪਿਤਾ ਦਾ ਖਿਆਲ ਰੱਖੋ, ਜੇਕਰ ਮੇਰੇ ਮਾਤਾ-ਪਿਤਾ ਜਿਉਂਦੇ ਹੁੰਦੇ ਤਾਂ ਮੇਰੇ ਪਿੱਛੇ ਖੜੇ ਹੁੰਦੇ, ਪਰ ਅੱਜ ਉਹ ਬਹੁਤ ਖੁਸ਼ ਹੋਣਗੇ ਕਿਉਂਕਿ ਤੁਸੀਂ ਸਾਰਿਆਂ ਨੇ ਮੈਨੂੰ ਤਲੀਆਂ ਤੇ ਬਿਠਾ ਕੇ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਹਰ ਕੋਈ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕਰ ਰਿਹਾ ਹੈ।
ਆਪਣੇ ਮਾਂ ਪਿਓ ਤੋਂ ਬਿਨਾਂ ਆਪਾਂ ਕੱਖ ਵੀ ਨਹੀਂ ਹੈਗੇ। ਜਿਨ੍ਹਾਂ ਦੇ ਤੁਰ ਜਾਂਦੇ ਆ, ਉਹਨਾਂ ਨੂੰ ਪਤਾ ਲੱਗਦਾ। ਉਹਨਾਂ ਦਾ ਖਿਆਲ ਰੱਖਿਆ ਕਰੋ, ਦਿਲ 'ਚ ਵਸਾ ਕੇ ਰੱਖਿਆ ਕਰੋ। ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਅੱਜ ਪਿੱਛੇ ਖੜੇ ਨੇ ਦੇਖਣਾ ਸੀ ਉਹਨੇ, ਪਰ ਕੋਈ ਨਹੀਂ, ਮੈਨੂੰ ਪਤਾ ਉੱਤੇ ਬੈਠੇ ਵੀ ਦੇਖ ਰਹੇ ਆ। ਤੁਹਾਡੇ ਸਾਰਿਆਂ ਦਾ ਸ਼ੁਕਰੀਆ ਅਦਾ ਕਰ ਰਹੇ ਹੋਣਗੇ ਕਿ ਤੁਸੀਂ ਉਹਨਾਂ ਦੇ ਮੁੰਡੇ ਨੂੰ ਜਮਾਂ ਤਲੀਆਂ ਤੇ ਚੱਕਿਆ। Yo, make some noise for your mom and dad, man. Let's go! ਆਪਣੇ ਮਾਂ ਪਿਓ ਤੋਂ ਬਿਨਾਂ ਆਪਾਂ ਕੱਖ ਵੀ ਨਹੀਂ ਹੈਗੇ। ਜਿਨ੍ਹਾਂ ਦੇ ਤੁਰ ਜਾਂਦੇ ਆ, ਉਹਨਾਂ ਨੂੰ ਪਤਾ ਲੱਗਦਾ। ਉਹਨਾਂ ਦਾ ਖਿਆਲ ਰੱਖਿਆ ਕਰੋ, ਦਿਲ 'ਚ ਵਸਾ ਕੇ ਰੱਖਿਆ ਕਰੋ। ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਅੱਜ ਪਿੱਛੇ ਖੜੇ ਨੇ ਦੇਖਣਾ ਸੀ ਉਹਨੇ, ਪਰ ਕੋਈ ਨਹੀਂ, ਮੈਨੂੰ ਪਤਾ ਉੱਤੇ ਬੈਠੇ ਵੀ ਦੇਖ ਰਹੇ ਆ।
ਬੀਤੇ ਦਿਨੀ Karan Aujla ਨੇ ਚੰਡੀਗੜ੍ਹ ਦੇ ਵਿੱਚ ਲਾਈਵ ਸ਼ੋਅ ਕੀਤਾ ਹੈ, ਜਿੱਥੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਉਹਨਾਂ ਦੇ ਲਾਈਵ ਸ਼ੋਅ ਦੇ ਵਿੱਚ ਕਾਫੀ ਜ਼ਿਆਦਾ ਭੀੜ ਸੀ ਅਤੇ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਦੇ ਗਾਣਿਆਂ ਤੇ ਧਮਾਲਾਂ ਪਾਉਂਦੇ ਹੋਏ ਵੀ ਨਜ਼ਰ ਆਏ। ਉੱਥੇ ਹੀ ਕਈ ਭਾਵੁਕ ਪਲ ਵੀ ਦੇਖਣ ਨੂੰ ਮਿਲੇ। ਤੁਹਾਨੂੰ ਦੱਸ ਦਈਏ ਕਿ Karan Aujla ਹੀਰੇ ਦੀ ਚੇਨ ਦੇ ਵਿੱਚ ਜੜੀ ਆਪਣੇ ਮਾਤਾ-ਪਿਤਾ ਦੀ ਫੋਟੋ ਗਲੇ ਦੇ ਵਿੱਚ ਪਾ ਕੇ ਭਾਵੁਕ ਹੋ ਗਏ ਅਤੇ ਕਿਹਾ ਕਿ ਆਪਣੇ ਮਾਤਾ-ਪਿਤਾ ਦਾ ਖਿਆਲ ਰੱਖੋ, ਜੇਕਰ ਮੇਰੇ ਮਾਤਾ-ਪਿਤਾ ਜਿਉਂਦੇ ਹੁੰਦੇ ਤਾਂ ਮੇਰੇ ਪਿੱਛੇ ਖੜੇ ਹੁੰਦੇ, ਪਰ ਅੱਜ ਉਹ ਬਹੁਤ ਖੁਸ਼ ਹੋਣਗੇ ਕਿਉਂਕਿ ਤੁਸੀਂ ਸਾਰਿਆਂ ਨੇ ਮੈਨੂੰ ਤਲੀਆਂ ਤੇ ਬਿਠਾ ਕੇ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਹਰ ਕੋਈ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕਰ ਰਿਹਾ ਹੈ।
ਆਪਣੇ ਮਾਂ ਪਿਓ ਤੋਂ ਬਿਨਾਂ ਆਪਾਂ ਕੱਖ ਵੀ ਨਹੀਂ ਹੈਗੇ। ਜਿਨ੍ਹਾਂ ਦੇ ਤੁਰ ਜਾਂਦੇ ਆ, ਉਹਨਾਂ ਨੂੰ ਪਤਾ ਲੱਗਦਾ। ਉਹਨਾਂ ਦਾ ਖਿਆਲ ਰੱਖਿਆ ਕਰੋ, ਦਿਲ 'ਚ ਵਸਾ ਕੇ ਰੱਖਿਆ ਕਰੋ। ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਅੱਜ ਪਿੱਛੇ ਖੜੇ ਨੇ ਦੇਖਣਾ ਸੀ ਉਹਨੇ, ਪਰ ਕੋਈ ਨਹੀਂ, ਮੈਨੂੰ ਪਤਾ ਉੱਤੇ ਬੈਠੇ ਵੀ ਦੇਖ ਰਹੇ ਆ। ਤੁਹਾਡੇ ਸਾਰਿਆਂ ਦਾ ਸ਼ੁਕਰੀਆ ਅਦਾ ਕਰ ਰਹੇ ਹੋਣਗੇ ਕਿ ਤੁਸੀਂ ਉਹਨਾਂ ਦੇ ਮੁੰਡੇ ਨੂੰ ਜਮਾਂ ਤਲੀਆਂ ਤੇ ਚੱਕਿਆ। Yo, make some noise for your mom and dad, man. Let's go!